ਦੇਖੋ, ਸੁਖਬੀਰ ਬਾਦਲ ਜੋ ਮਰਜ਼ੀ ਕਹੀ ਜਾਵੇ, ਉਹ ਤਾਂ ਭਾਜਪਾ ਦੀ ਰਨ ਆ, ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਦੀ ਹਮਾਇਤ ਕਰਦਾ, ਜਿਹਨੇ ਜੰਮੂ ਕਸ਼ਮੀਰ ਤੋੜਨ ਦੀ ਹਮਾਇਤ ਕੀਤੀ।
Rahul Gandhi ਇੱਥੇ ਆਏ, ਉਹਨਾਂ ਨੂੰ ਸਰੋਪਾ ਦਿੱਤਾ ਜਾਂਦਾ, ਜਿਨ੍ਹਾਂ ਨੇ ਸਰੋਪਾ ਦਿੱਤਾ ਉਹਨਾਂ ਨੂੰ ਐਸਜੀਪੀਸੀ ਨੇ ਸਸਪੈਂਡ ਕਰਤਾ।
ਸ਼੍ਰੋਮਣੀ ਕਮੇਟੀ ਨੇ ਫੈਸਲਾ ਕੀਤਾ ਹੋਇਆ ਸੀ ਕਿਸੇ ਗੁਰਦੁਆਰੇ 'ਚ ਕਿਸੇ ਰਾਜਨੀਤਿਕ ਬੰਦੇ ਨੂੰ ਸਰੋਪਾ ਨਹੀਂ ਦੇਣਾ। ਟੇਕ ਸਿੰਘ ਧਨੌਲਾ ਆ ਗਈਆਂ ਨਾ ਉਹਦੀਆਂ ਵੀਡੀਓ, ਬੀਬੀ ਹਰਸਿਮਰਤ ਕੌਰ ਨੂੰ ਦੇ ਰਿਹਾ ਸਰੋਪਾ।
ਗਾਂਧੀ ਪਰਿਵਾਰ ਤੇ ਜਿਹੜਾ ਕਲੰਕ ਹੈ ਲੱਗਿਆ ਹੋਇਆ ਦਰਬਾਰ ਸਾਹਿਬ ਤੇ ਅਟੈਕ ਵਾਲਾ।
Rahul Gandhi ਦੇਖੋ, ਉਦੋਂ ਗਿਆਰਾਂ ਸਾਲ ਦਾ ਸੀ, ਅੱਠ ਸਾਲ ਦਾ। ਅੱਜ ਤੱਕ Rahul Gandhi ਨੇ ਸਿੱਖਾਂ ਦੇ ਖਿਲਾਫ ਇੱਕ ਸ਼ਬਦ ਨਹੀਂ ਵਰਤਿਆ। ਬਾਹਰਲੇ ਮੁਲਕ 'ਚ ਉਹਨੂੰ ਸਵਾਲ ਪੁੱਛੇ ਗਏ, ਉਹ ਕਹਿੰਦਾ ਧੱਕਾ ਹੋਇਆ, ਗਲਤ ਹੋਇਆ। ਸਟੇਟ ਨੇ ਮਾਫੀ ਮੰਗਣੀ ਹੁੰਦੀ ਆ। ਮਨਮੋਹਨ ਸਿੰਘ ਨੇ ਚਲੋ ਹਿਸਾਬ ਦੇ ਨਾਲ ਮਾਫੀ ਮੰਗੀ, ਇਹ ਕਹਿੰਦੇ ਉਹ ਲਓ ਜੀ ਸਿੱਖ ਤੋਂ ਮੰਗਾਤੀ। ਇਹਨਾਂ ਦੇ ਇੰਨੀ ਸਾਲ ਮੋਦੀ ਨਾਲ ਰਹੀ ਆ, ਇਹ ਮੋਦੀ ਨੂੰ ਕਹਿੰਦੇ ਭਾਰਤ ਸਰਕਾਰ ਨੇ ਕੀਤਾ, ਮੰਗ ਮਾਫੀ। ਰਾਜਨਾਥ ਸਿੰਘ ਨੇ ਇੱਕ ਵਾਰ ਲੋਕ ਸਭਾ 'ਚ ਕਹਿਤਾ ਸੀ ਚੁਰਾਸੀ ਦੇ ਦੰਗੇ ਨਹੀਂ ਨਸਲਕੁਸ਼ੀ ਆ। ਜੇ ਨਸਲਕੁਸ਼ੀ ਆ, ਉਹਦੇ ਅਨੁਸਾਰ ਮੂਵ ਤਾਂ ਕੋਈ ਕੀਤਾ ਨਹੀਂ।
ਜਥੇਦਾਰ ਹਰਪ੍ਰੀਤ ਸਿੰਘ ਦਾ ਇਸ ਕਰਕੇ ਵੀ ਵਿਰੋਧ ਹੋ ਰਿਹਾ ਵੀ ਇੱਕ ਪਾਸੇ ਤਾਂ ਬਾਦਲ akali dal ਆ ਜਿਹੜਾ, ਉਹਨਾਂ ਨੇ ਲੌਂਗੋਵਾਲ ਦੀ ਬਰਸੀ ਮਨਾਈ, ਉਸੇ ਲੈਵਲ ਤੇ ਇਹਨਾਂ ਨੇ ਮੰਨ ਲਓ ਸੈਲੀਬ੍ਰੇਟ ਕੀਤਾ ਉਹਨੂੰ, ਵੀ ਫਰਕ ਕਿੱਥੇ ਆ?
ਪਹਿਲੀ ਗੱਲ ਲੌਂਗੋਵਾਲ ਸਮਝੌਤੇ ਦਾ ਬਾਦਲ ਨੇ ਵੀ ਵਿਰੋਧ ਕੀਤਾ। ਜਦੋਂ ਬਾਦਲ ਸਾਹਿਬ ਲੌਂਗੋਵਾਲ ਦੇ ਸੰਸਕਾਰ ਤੇ ਗਿਆ, ਇਹਨੂੰ ਨੇੜੇ ਨਹੀਂ ਲੱਗਣ ਦਿੱਤਾ। ਅਸਲ 'ਚ ਜਿਹੜੀ ਅਕਾਲੀ ਸਿਆਸਤ ਆ ਨਾ, ਇਹਨਾਂ ਦਾ ਸਿੱਖ ਸਿਧਾਂਤ ਨਾਲ, ਇਤਿਹਾਸ ਨਾਲ ਕੋਈ ਸੰਬੰਧ ਨਹੀਂ।
Rahul Gandhi ਇੱਥੇ ਆਏ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ, ਤੁਸੀਂ ਕਿਹਾ ਬੱਚਿਆਂ ਨੂੰ ਜਿਹੜਾ ਪਿਓ ਦੇ ਕੀਤੇ ਦਾ ਫਲ ਨਹੀਂ ਦਿੱਤਾ ਜਾ ਸਕਦਾ, ਜਾਂ ਜੇ ਪਿਓ ਨਾਲ ਬੈਰ ਹੈ ਤਾਂ ਬੱਚਿਆਂ ਨੂੰ ਥੋੜ੍ਹੀ ਕਰੋਗੇ। ਹੁਣ ਇਸੇ ਤਰੀਕੇ ਨਾਲ Congress ਕਹਿ ਰਹੀ ਹੈ ਵੀ ਮਤਲਬ ਠੀਕ ਹੈ, Congress ਦੇ ਵਿੱਚੋਂ ਲੀਡਰ ਕਹਿ ਰਹੇ ਨੇ, ਵਿਦਵਾਨ ਕਹਿ ਰਹੇ ਨੇ ਵੀ Indra gandhi ਨੇ ਜੋ ਕੀਤਾ ਸੀ ਉਹ ਉਹਨੇ ਕੀਤਾ ਸੀ। Rahul Gandhi ਇੱਥੇ ਆਏ, ਇੱਥੇ ਆ ਕੇ ਦਰਬਾਰ ਸਾਹਿਬ ਸੇਵਾ ਵੀ ਕਰਦੇ ਨੇ, ਉਹਨਾਂ ਨੂੰ ਸਰੋਪਾ ਦਿੱਤਾ ਜਾਂਦਾ ਹੁਣ ਹੜ੍ਹਾਂ ਦੇ ਵਿੱਚ। ਉਸ ਤੋਂ ਬਾਅਦ ਜਿਨ੍ਹਾਂ ਨੇ ਸਰੋਪਾ ਦਿੱਤਾ ਉਹਨਾਂ ਨੂੰ ਐਸਜੀਪੀਸੀ ਨੇ ਸਸਪੈਂਡ ਕਰਤਾ। ਇਹ ਇਹ ਸਾਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ, ਕਿੱਧਰ ਨੂੰ ਜਾਂਦਾ ਇਹ?
ਦੇਖੋ ਜੀ, ਗੱਲ ਪਤਾ ਕੀ ਆ, ਅਸਲ 'ਚ ਜਿਹੜੀ ਅਕਾਲੀ ਸਿਆਸਤ ਆ ਨਾ, ਸ਼੍ਰੋਮਣੀ ਕਮੇਟੀ ਉਹਦੇ ਕੰਟਰੋਲ ਹੇਠ ਆ, ਇਹਨਾਂ ਦਾ ਸਿੱਖ ਸਿਧਾਂਤ ਨਾਲ, ਇਤਿਹਾਸ ਨਾਲ ਕੋਈ ਸੰਬੰਧ ਨਹੀਂ।
ਹੂੰ ਹੂੰ
ਹੁਣ ਇਹ ਕਹਿੰਦੇ ਨੇ ਸ਼੍ਰੋਮਣੀ ਕਮੇਟੀ ਨੇ ਫੈਸਲਾ ਕੀਤਾ ਹੋਇਆ ਸੀ ਕਿਸੇ ਗੁਰਦੁਆਰੇ 'ਚ ਕਿਸੇ ਰਾਜਨੀਤਿਕ ਬੰਦੇ ਨੂੰ ਸਰੋਪਾ ਨਹੀਂ ਦੇਣਾ।
ਜੀ ਜੀ
ਟੇਕ ਸਿੰਘ ਧਨੌਲਾ ਆ ਗਈਆਂ ਨਾ ਉਹਦੀਆਂ ਵੀਡੀਓ, ਬੀਬੀ ਹਰਸਿਮਰਤ ਕੌਰ ਨੂੰ ਦੇ ਰਿਹਾ ਸਰੋਪਾ।
ਹੂੰ ਹਾਂਜੀ
ਇਹ ਅਸਲ 'ਚ ਇੱਕ ਸਰੋਪਾ ਸਕੈਂਡਲ ਆ ਵੱਡਾ, ਕਿਹਨੂੰ ਦੇਣਾ ਨਹੀਂ।
ਹੂੰ ਹੂੰ
ਹਾਲਾਂਕਿ ਇਹ ਕਹਿੰਦੇ ਆ ਵੀ ਚੌ ਵਰਨਾ ਕੋ ਸਾਂਝਾ, ਨਿਮ ਕੇ ਆ ਗਿਆ ਜਿਹੜਾ ਉਹਨੂੰ ਮਾਫ ਕਰੋ।
ਹਾਂਜੀ ਜੀ
ਜਿਹੜਾ ਦਰਬਾਰ ਸਾਹਿਬ ਗੁਰਦੁਆਰਿਆਂ ਦਾ ਨਿਮਕੀ ਆਉਂਦਾ ਨਾ ਜੀ।
ਹੂੰ।
ਦੂਜੀ ਵੱਡੀ ਗੱਲ, ਸਾਡਾ ਸਾਡੇ ਸੰਕਲਪ ਵਿਗਾੜ ਤੇ।
ਹੂੰ।
ਸਿੱਖਾਂ ਦੀ ਦੁਸ਼ਮਣੀ ਹਕੂਮਤਾਂ ਨਾਲ ਰਹੀ ਆ।
ਹੂੰ।
ਮੁਗਲਾਂ ਦਾ ਧਰਮ ਇਸਲਾਮ ਹੋਵੇ, ਮੁਸਲਮਾਨਾਂ ਨਾਲ ਸਿੱਖਾਂ ਦੀ ਦੁਸ਼ਮਣੀ ਨਹੀਂ ਰਹੀ।
ਜੀ।
ਇਤਿਹਾਸ ਚੱਕ ਕੇ ਦੇਖ ਲਓ ਤੁਸੀਂ, ਬੁੱਧੂ ਸ਼ਾਹ ਜੀ, ਨਬੀ ਖਾਨ ਜੀ, ਉਹ ਆਪਣੇ ਦਰਬਾਰ ਸਾਹਿਬ ਦੀ ਨੀਂਹ ਰੱਖਣ ਵਾਲੇ ਸਾਈਂ ਮੀਆਂ ਮੀਰ ਜੀ, ਕਿੰਨਾ ਕੁਛ ਆ।
ਹਾਂਜੀ। ਹੂੰ। ਜੀ, ਸਾਈਂ ਮੀਆਂ ਮੀਰ। ਮਤਲਬ ਜਿੰਨੇ ਵੀ ਸਾਰੇ ਹੀ ਲਾ ਲਓ, ਨੂਰਾ ਮਾਹੀ ਲਾ ਲਓ, ਜਦੋਂ ਗੁਰੂ ਸਾਹਿਬ ਇੱਧਰਲੇ ਪਾਸੇ ਜਾਂਦੇ ਆ।
ਮੈਂ ਕਹਿੰਦਾ ਕਿੰਨੇ ਮਰਜ਼ੀ ਤੁਸੀਂ ਲੈ ਲਓ।
ਹੂੰ।
ਫਿਰ ਪਹਾੜੀ ਰਾਜਿਆਂ ਨਾਲ ਦੁਸ਼ਮਣੀ ਰਹੀ ਹੈ, ਹਿੰਦੂਆਂ ਨਾਲ ਨਹੀਂ ਰਹੀ।
ਜੀ।
ਹੁਣ ਇਹਨਾਂ ਨੇ ਵੋਟ ਸਿਆਸਤ ਖਾਤਰ ਉਹ ਸੰਕਲਪ ਵਿਗਾੜ ਤੇ।
ਹੂੰ। ਹੂੰ।
Congress ਪਾਰਟੀ ਦਾ ਰਾਜ ਸੀ, Congress ਪਾਰਟੀ ਉਹ ਦੋਸ਼ ਲਈ ਜ਼ਿੰਮੇਵਾਰ ਆ, ਉਹਨੂੰ ਓਨੀ ਸਜ਼ਾ ਜਿੰਨੀ ਬਣਦੀ ਆ ਕਰਮਾਂ ਦੀ ਦੇਣੀ ਚਾਹੀਦੀ ਹੈ।
ਜੀ। ਹੂੰ। ਹੂੰ।
ਪਰ ਐਕਸ਼ਨ ਤਾਂ ਭਾਰਤੀ ਸਟੇਟ ਨੇ ਕੀਤਾ ਨਾ ਜੀ।
ਸਹੀ।
ਤੁਸੀਂ ਅੱਜ ਮੇਰੀ ਗੱਲ ਸੁਣੋ, ਅੱਜ ਕੈਨੇਡਾ ਦੀ ਸਰਕਾਰ ਕਾਮਾਗਾਟਾ ਮਾਰੂ ਦੀ ਮਾਫੀ ਮੰਗ ਰਹੀ ਹੈ।
ਜੀ।
ਕੀ ਉਹ ਉਹਨਾਂ ਦੇ ਜਿਹੜੇ ਪ੍ਰਧਾਨ ਮੰਤਰੀ ਉਹਨਾਂ ਵੇਲੇ ਸੀ, ਉਹਨਾਂ ਦਾ ਪਰਿਵਾਰ ਮੰਗ ਰਿਹਾ ਕਿ ਉਹਨਾਂ ਦੇ ਧੀਆਂ ਪੁੱਤ ਮੰਗ ਰਹੇ ਨੇ?
ਹੂੰ। ਹੂੰ। ਸਟੇਟ ਮੰਗ ਰਹੀ ਆ।
ਸਟੇਟ ਨੇ ਮਾਫੀ ਮੰਗਣੀ ਹੁੰਦੀ ਆ।
ਹੂੰ।
ਮਨਮੋਹਨ ਸਿੰਘ ਨੇ ਚਲੋ ਹਿਸਾਬ ਦੇ ਨਾਲ ਮਾਫੀ ਮੰਗੀ, ਇਹ ਕਹਿੰਦੇ ਉਹ ਲਓ ਜੀ ਸਿੱਖ ਤੋਂ ਮੰਗਾਤੀ।
ਹੂੰ। ਹੂੰ।
ਅਸੀਂ ਇਹਨਾਂ ਨੇ ਬਾਈ ਜੀ ਐਡਾ ਸਿਸਟਮ ਗੜਬੜ ਕਰਤਾ।
ਹੂੰ।
ਹੁਣ Congress ਵੀ ਛੱਡ ਗਏ, ਗਾਂਧੀ ਪਰਿਵਾਰ ਨੇ ਕੀਤਾ ਸਾਡੇ ਨਾਲ।
ਹੂੰ। ਗਾਂਧੀ ਪਰਿਵਾਰ ਨੇ ਕੀਤਾ।
ਬਈ ਸਰਕਾਰ ਨੂੰ ਹੋਰ ਕੀ ਚਾਹੀਦਾ? ਸਟੇਟ ਛੱਡ ਦੋ, ਸਰਕਾਰ ਛੱਡ ਦੋ, ਇੱਕ ਪਰਿਵਾਰ ਤੇ ਫੋਕਸ ਕਰ ਦੋ।
ਹੂੰ। ਹੂੰ। ਮਤਲਬ ਸਟੇਟ ਵੀ ਤੁਹਾਨੂੰ ਸ਼ਿਫਟ ਕਰ ਦੂਗੀ ਉਧਰ, ਕਿਉਂਕਿ ਸਟੇਟ ਨੂੰ ਭਾਉਂਦਾ ਉਹ।
ਮੈਂ ਕਹਿੰਦਾ ਮੇਰੀ ਗੱਲ ਸੁਣੋ ਜੀ, ਇਹਨਾਂ ਦੇ ਇੰਨੀ ਸਾਲ ਮੋਦੀ ਨਾਲ ਰਹੀ ਆ।
ਸਟੇਟ ਦੇ। ਹੂੰ। ਹੂੰ।
ਇਹ ਮੋਦੀ ਨੂੰ ਕਹਿੰਦੇ ਭਾਰਤ ਸਰਕਾਰ ਨੇ ਕੀਤਾ, ਮੰਗ ਮਾਫੀ।
ਹੂੰ, ਮੰਗ ਸਕਦੇ ਸੀ।
ਕਿੰਨੇ ਮੁਲਕਾਂ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਸੌ ਸਾਲ ਪੀਤੇ ਕੀਤੇ ਗੁਨਾਹਾਂ ਦੀਆਂ, ਇਵਨ ਇੰਗਲੈਂਡ ਵਰਗੀਆਂ, ਮਾਫੀ ਮੰਗਦੇ ਨੇ ਵੀ ਸਾਤੋਂ ਗਲਤੀ ਹੋ ਗਈ।
ਹੂੰ। ਹੂੰ। ਹੂੰ।
ਇਹ ਕਹਿੰਦੇ ਅਸੀਂ ਤਾਂ ਗਾਂਧੀ ਪਰਿਵਾਰ ਤੋਂ ਮਾਫੀ ਮੰਗਾਉਣੀ ਆ, ਉਹਨਾਂ ਦੇ ਪੁੱਤਰਾਂ ਤੋਂ ਮਾਫੀ ਮੰਗਾਉਣੀ ਆ।
ਹੂੰ।
ਨਵਾਬ ਮਲੇਰਕੋਟਲੇ ਦਾ ਕੀ ਆ ਰੋਲ, ਮੈਨੂੰ ਹੀ ਦੱਸੋ।
ਜੀ।
ਉਹਨੇ ਇਹੀ ਕਿਹਾ ਜਦੋਂ ਸਾਹਿਬਜ਼ਾਦਿਆਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ, ਹਾ ਦਾ ਹੀ ਨਾਰਾ ਮਾਰਿਆ ਵੀ ਪਿਤਾ ਨਾਲ ਲੜਾਈ ਹੈ, ਬੱਚਿਆਂ ਨਾਲ ਨਹੀਂ।
ਹੂੰ। ਹੂੰ। ਹੂੰ।
ਤੇ ਉਹ ਸੁਨਹਿਰੀ ਅੱਖਰਾਂ 'ਚ ਲਿਖਿਆ ਹੋਇਆ ਨਾ,
ਹੂੰ।
ਅੱਜ ਵੀ ਉੱਥੇ ਖੜੀ ਹੈ ਗੱਲ।
ਜੀ। ਹਾਲਾਂਕਿ ਰਿਹਾ ਤਾਂ ਵੈਰੀ ਉਹ।
ਤੇ ਇਹ ਇਹ ਸਮੇਤ ਨਵੇਂ akali dal ਇਹ ਕਹਿੰਦੇ ਨੇ Rahul gandhi ਨੂੰ ਸਜ਼ਾ ਹੋਣੀ ਚਾਹੀਦੀ ਹੈ।
ਹੂੰ। ਹੂੰ। ਹੂੰ।
Rahul gandhi ਦੇਖੋ ਉਦੋਂ ਗਿਆਰਾਂ ਸਾਲ ਦਾ ਸੀ, ਅੱਠ ਸਾਲ ਦਾ ਸੀ।
ਜੀ।
ਅੱਜ ਤੱਕ Rahul gandhi ਨੇ ਸਿੱਖਾਂ ਦੇ ਖਿਲਾਫ ਇੱਕ ਸ਼ਬਦ ਨਹੀਂ ਵਰਤਿਆ।
ਸਹੀ।
ਬਾਹਰਲੇ ਮੁਲਕ 'ਚ ਉਹਨੂੰ ਸਵਾਲ ਪੁੱਛੇ ਗਏ, ਉਹ ਕਹਿੰਦਾ ਧੱਕਾ ਹੋਇਆ, ਗਲਤ ਹੋਇਆ।
ਜੀ। ਹੂੰ।
ਫਿਰ ਉਹ ਵਾਰ-ਵਾਰ ਦਰਬਾਰ ਸਾਹਿਬ ਆਉਂਦਾ, ਕਿਉਂ ਆਉਂਦਾ ਜੀ ਉਹ?
ਹੂੰ। ਹੂੰ।
ਫਿਰ ਉਹ ਇੱਕ ਉੱਥੇ ਰੈਲੀ ਕਰਦੇ, ਉੱਥੇ ਬੋਲਦਾ, ਕਹਿੰਦਾ ਜੇ ਕਿਤੇ ਮੇਰੇ ਵੱਸ ਹੋਈ ਕੋਈ ਗੱਲ, ਦਰਬਾਰ ਸਾਹਿਬ ਨੂੰ ਮੈਂ ਦੁਨੀਆ ਦੇ ਇੱਕ ਇਹੋ ਜਿਹਾ ਅਜੂਬਾ ਬਣਾਉਂ ਕਿ ਦੁਨੀਆ ਮੰਨੂ।
ਫਿਰ ਉਹ ਜਦੋਂ ਵੀ ਪੰਜਾਬ ਦੇ ਵਿੱਚ ਆਉਂਦਾ, ਉਹ ਕਹਿੰਦਾ ਮੈਂ ਕਿਸੇ ਗੁਰਦੁਆਰਾ ਸਾਹਿਬਾਨ 'ਚ ਸੇਵਾ ਕਰਨੀ ਹੈ, ਮੱਥਾ ਟੇਕਣਾ।
ਹੂੰ ਜੀ।
ਤੁਸੀਂ ਯਾਰ ਕੋਈ ਕੋਈ ਅਕਲ ਦਾ ਤਾਂ ਕਰੋ ਇਲਾਜ ਯਾਰੋ।
ਹੂੰ
ਤੁਸੀਂ ਸਿਰਫ ਜਿਹੜੀ Congress ਮੁਕਤ ਨੀਤੀ ਆ ਭਾਜਪਾ ਦੀ, ਉਹੀ ਲਾਗੂ ਕਰ ਰਹੇ ਹੋ ਨਾ।
ਉਸੇ ਦੇ ਏਜੰਡੇ ਨੂੰ ਅੱਗੇ ਵਧਾ ਰਹੇ ਨੇ।
ਹਾਂ, ਮੈਂ ਮੈਂ ਤਾਂ ਜਿਹੜਾ ਨਵਾਂ akali dal ਆ, ਹੁਣ ਇਹਨਾਂ ਦੀ ਆਰ ਐਸ ਐਸ ਨਾਲ ਮੀਟਿੰਗਾਂ ਜੀ, ਉਹਦੀਆਂ ਮੀਟਿੰਗਾਂ ਜੀ, ਫਲਾਨਾ, ਕਿਉਂਕਿ ਤੁਸੀਂ ਵੀ ਵਰਤਾਂਤ ਆ ਜਿਹੜਾ ਜੋ Akal Takhat ਤੋਂ ਸਿਰਜਿਆ ਗਿਆ ਉਹਨੂੰ ਤਾਂ ਅੱਗੇ ਨਹੀਂ ਵਧਾ ਰਹੇ।
ਹੂੰ ਜਿਹੜਾ ਨਵਾਂ akali dal ਹੈ ਉਹ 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 ਵੀ ਪਿੱਛੇ ਹਟਿਆ।
ਨਵਾਂ akali dal ਆ, ਦੇਖੋ, ਨਹੀਂ ਅੱਗੇ ਨਹੀਂ ਵਧਿਆ। ਬਾਦਲਵਾਦ ਦਾ ਬਾਈ ਜੀ ਭੂਤ ਤੀਹ ਸਾਲਾਂ 'ਚ ਇਹਨਾਂ ਦੇ ਦਿਮਾਗ 'ਚ ਇੰਨਾ ਵੜ ਗਿਆ।
ਹੂੰ
ਲੋਕ ਇਹ ਕਹਿ ਰਹੇ ਨੇ ਵੀ ਤੁਹਾਡੀ ਲੜਾਈ ਇਹ ਆ ਵੀ ਮੈਂ ਰਨ ਬਣਨਾ ਭਾਜਪਾ ਦੀ, ਪਤੀ ਪਤਨੀ ਵਾਲਾ ਰਿਸ਼ਤਾ ਜਿਹੜਾ ਬਾਦਲ ਨੇ ਕੀਤਾ ਸੀ, ਉਹ ਕਹਿੰਦਾ ਮੈਂ ਰਨ ਬਣਨਾ।
ਜੀ ਜੀ। ਉਹ ਕਹਿੰਦੇ ਦੌੜ ਦੌੜ ਲੱਗੀ ਹੋਈ ਆ ਲੋਕਾਂ 'ਚ ਇਹ ਗੱਲ ਹੈ।
ਲੋਕ ਇਹ ਕਹਿੰਦੇ ਨੇ। ਹੁਣ ਇਹਨੂੰ ਤੋੜਨ ਦੇ ਦੋ ਗੱਲਾਂ ਨੇ।
ਹੂੰ ਹੂੰ
ਦੇਖੋ, ਸੁਖਬੀਰ ਬਾਦਲ ਜੋ ਮਰਜ਼ੀ ਕਹੀ ਜਾਵੇ, ਉਹ ਤਾਂ ਭਾਜਪਾ ਦੀ ਰਨ ਆ, ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਦੀ ਹਮਾਇਤ ਕਰਦਾ, ਜਿਹਨੇ ਜੰਮੂ ਕਸ਼ਮੀਰ ਤੋੜਨ ਦੀ ਹਮਾਇਤ ਕੀਤੀ, ਜਿਹਨੇ ਕਿਸੇ ਵੀ ਨੀਤੀ ਪਾਲਿਸੀ ਦਾ ਵਿਰੋਧ ਨਹੀਂ ਕੀਤਾ ਭਾਜਪਾ ਦਾ, ਉਹਦਾ ਰੌਲਾ ਕੀ ਆ?
ਹੂੰ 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 ਜੀ। ਹੂੰ
ਨਵਾਂ akali dal ਆ, ਇਹ ਸੁਖਬੀਰ ਬਾਦਲ ਨਾਲੋਂ ਭਾਜਪਾ ਪ੍ਰਤੀ, ਕੇਂਦਰ ਸਰਕਾਰ ਪ੍ਰਤੀ ਵੱਖਰਾ ਵਰਤਾਂਤ ਕੀ ਸਿਰਜ ਰਿਹਾ?
ਹੂੰ ਕੋਈ ਵੀ ਨਹੀਂ।
ਮੈਂ ਲਿਖਿਆ ਅੱਜ ਨਿੱਜੀ ਤੌਰ ਤੇ ਕਿਸੇ ਨੂੰ ਸੁਨੇਹਾ ਦਿੱਤਾ, ਮੈਂ ਤੁਸੀਂ ਨਾ ਫਸ ਰਹੇ ਹੋ, ਤੁਸੀਂ ਦੋ ਗੱਲਾਂ ਕਰ ਦਿਓ, ਜੰਮੂ ਕਸ਼ਮੀਰ ਨੂੰ ਪੂਰਨ ਰਾਜ ਦਾ ਦਰਜਾ ਦੇਵੋ, ਨੰਬਰ ਦੋ, one nation one election theory ਹੈ ਜਮਹੂਰੀਅਤ ਤੇ ਫੈਡਰਲਿਜ਼ਮ ਦੇ ਵਿਰੋਧੀ ਆ।
ਹੂੰ ਹਾਂਜੀ। ਹੂੰ ਹੂੰ ਜੀ। ਹੂੰ
ਮੈਂ ਸਾਰੇ ਪ੍ਰਚਾਰ ਦੀ ਫੂਕ ਨਿਕਲ ਜੂ।
ਕੀ ਕਹਿੰਦੇ?
ਮੈਂ ਤਾਂ ਸੁਨੇਹਾ ਦਿੱਤਾ ਨਾ ਜੀ, ਸਲਾਹ ਦਿੱਤੀ ਆ, ਕਹਿਣਾ ਕੀ ਆਉਣ ਵਾਲੇ ਸਮੇਂ 'ਚ ਲੱਗੂ, ਇਹ ਤਾਂ ਉਹਨਾਂ ਦੀ ਮਰਜ਼ੀ ਆ।
ਹੂੰ ਹੂੰ ਮੰਨਣਾ ਨਾ ਮੰਨਣਾ ਉਹਨਾਂ ਦੀ ਮਰਜ਼ੀ। ਹੂੰ
ਜਦੋਂ ਤੱਕ ਤੁਸੀਂ ਭਾਜਪਾ ਨਾਲੋਂ ਨਿਖੇੜਾ ਨਹੀਂ ਕਰਦੇ ਵਿਚਾਰਧਾਰਕ ਤੇ ਸਿਆਸੀ ਤੌਰ ਤੇ, ਪੁਰਾਣੀਆਂ ਫੋਟੋ ਪਈ ਜਾਣਗੀਆਂ, ਆਹ ਯੂ ਐਸ ਏ ਦੇ ਵਿੱਚ ਦੇਖੋ ਜੀ ਆਰ ਐਸ ਐਸ ਬੰਦਿਆਂ ਨਾਲ ਗਿਆਨੀ ਉਹਨੇ ਮੁਲਾਕਾਤ ਕੀਤੀ, ਆਹ ਜੀ ਉਹਦੇ ਨਾਲ ਮੁਲਾਕਾਤ ਕੀਤੀ, ਚਾਹੇ ਸੁਖਬੀਰ ਉਹਨਾਂ ਦੇ ਮਰਨ ਜੰਮਣ ਤੇ ਸਮਾਗਮ 'ਚ ਸਾਰੀ ਭਾਜਪਾ ਆਉਂਦੀ ਆ।
ਹੂੰ ਜੀ। ਹੂੰ ਅੱਜ ਅਸੀਂ ਹਰਪ੍ਰੀਤ ਸਿੰਘ ਦੀ ਉਹੀ ਚੱਲ ਰਹੀਆਂ ਨੇ। ਹੂੰ, ਸਹੀ ਹੈ।
ਉਹ ਇੱਕ ਉਦਾਹਰਨ ਆ ਨਾ, ਉਹ ਕਿਸੇ ਨੇ ਕਿਹਾ, ਕਹਿੰਦਾ ਤੇਰੀ ਮਾਂ ਗੁਹਾਰਿਆਂ 'ਚ ਫਿਰਦੀ ਸੀ ਰਾਤ।
ਹੂੰ ਹੂੰ ਜੀ।
ਉਹ ਕਹਿੰਦਾ ਕਿਹਨੇ ਦੇਖੀ?
ਹੂੰ
ਕਹਿੰਦਾ ਮੇਰੀ ਮਾਂ ਨੇ। ਕਹਿੰਦਾ ਉਹ ਕੀ ਕਰਨ ਗਈ ਸੀ ਉੱਥੇ? ਬਾਦਲ ਵਾਲਿਆਂ ਦੇ ਉੱਤੇ ਇਹ ਹਾਲ ਆ।
ਹੂੰ
ਪਰ ਜਿਹੜਾ ਨਵਾਂ akali dal ਆ, ਉਹ ਜੋ Akal Takhat ਤੋਂ ਵਰਤਾਂਤ ਸਿਰਜ ਰਿਹਾ ਸਿਰਜਿਆ ਗਿਆ, ਉਹਨੂੰ ਅੱਗੇ ਨਹੀਂ ਵਧਾ ਰਿਹਾ।
ਹੂੰ
ਜੇ ਫਖਰੇ ਕੌਮ ਵਾਪਸ ਲਿਆ, ਉਹ ਸਾਰੀ ਨੀਤੀ ਰੱਦ ਕਰਕੇ ਲਿਆ।
ਉਹਨਾਂ ਨੇ ਵੀ ਖੜੋਤ ਲਾਤੀ ਉੱਥੇ। ਹੂੰ ਹੂੰ
ਜੇ ਤੁਸੀਂ ਨਵੀਂ ਮਾਰਗ ਸੇਧ ਨਹੀਂ ਅਪਣਾਉਂਦੇ, ਜੇ ਤੁਸੀਂ ਲੋਕਾਂ ਕੋਲੇ ਨਹੀਂ ਕਹਿੰਦੇ ਵੀ ਤੀਹ ਸਾਲ ਦੇ ਵਿੱਚ ਅਸੀਂ ਪੰਥ ਵੱਲ ਪਿੱਠ ਕੀਤੀ, ਅਸੀਂ ਜ਼ਾਲਮਾਂ ਨੂੰ ਤਰੱਕੀਆਂ ਦਿੱਤੀਆਂ, ਅਸੀਂ ਜ਼ਖਮਾਂ ਤੇ ਮੱਲਮ ਨਹੀਂ ਲਾਈ, ਆ ਜਿਹੜਾ ਨਵਾਂ akali dal, ਇਕੱਲੀ ਪਰਚੀਆਂ ਕੱਟਣੀ ਦੀ ਡਿਊਟੀ ਨਹੀਂ ਸੀ ਉਹਨਾਂ ਦੀ, ਇਹ ਉਸ ਰਾਹ ਨਹੀਂ ਪਊਗਾ, ਫੇਰ ਨਿਖੇੜਾ ਹੋਊ।
ਹਾਂਜੀ। ਹੂੰ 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 ਜੀ। ਜਿਵੇਂ ਤੁਸੀਂ ਕਿਹਾ ਸਟੇਟ ਨੇ ਜਿਹੜੀ ਚੀਜ਼ ਕੀਤੀ ਉਹਦੀ ਦੋਸ਼ੀ ਸਟੇਟ ਹੈ, ਉਹਦਾ ਦੋਸ਼ੀ Rahul gandhi ਨਹੀਂ, ਉਹਦਾ ਦੋਸ਼ੀ ਕੋਈ ਹੋਰ ਨਹੀਂ। ਜਿਵੇਂ ਜਿਹੜਾ ਤੁਸੀਂ ਮੰਨ ਲਓ ਵਾਈਡਰ ਪਰਸਪੈਕਟਿਵ ਤੇ ਇਹਨੂੰ ਦੇਖੀਏ, ਕੀ ਸਟੇਟ ਨੂੰ ਇਹ ਚੀਜ਼ ਭਾਉਂਦੀ ਆ ਜਿਹੜੀ ਵੀ ਸਿਰਫ Rahul gandhi ਜਾਂ ਗਾਂਧੀ ਪਰਿਵਾਰ ਤੇ ਇਸ ਜਿਹੜਾ ਕਲੰਕ ਹੈ ਲੱਗਿਆ ਹੋਇਆ ਦਰਬਾਰ ਸਾਹਿਬ ਤੇ ਅਟੈਕ ਵਾਲਾ, ਉਹਦੇ ਤੇ ਲਾ ਦਈਏ, ਸਾਡਾ ਖਹਿੜਾ ਛੁੱਟ ਜੂ। ਉਹਨੂੰ ਦੋਏ akali dal ਅੱਗੇ ਵਧਾ ਰਹੇ ਨੇ, ਕੀ ਸਟੇਟ ਦੇ ਅੰਡਰ ਚੱਲ ਰਹੇ ਨੇ ਫਿਰ ਉਹ?
ਨਹੀਂ, ਦੇਖੋ, ਅੰਡਰ ਚੱਲਣਾ, ਏਜੰਟ ਹੋਣਾ, ਮੈਂ ਇਹਨਾਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ ਬੜਾ।
ਏਜੰਟ ਨਹੀਂ, ਜਾਣੀ ਕਿ ਮੰਨ ਲਓ ਜਿਹੜਾ ਉਹਨਾਂ ਨੂੰ ਭਾਉਂਦਾ ਜਾਂ ਉਸ ਐਂਗਲ ਨਾਲ ਦੇਖ ਨਹੀਂ ਰਹੇ।
ਦੇ ਦੇਖੋ, ਤੁਹਾਡੀਆਂ ਨੀਤੀਆਂ ਪਾਲਸੀਆਂ ਕੀ ਨੇ, ਇਹ ਤਾਂ ਤੈਅ ਹੋਣਾ ਵੀ ਕਿਹਦੇ ਨਾਲ ਤੁਹਾਡਾ ਕੀ ਰਿਸ਼ਤਾ।
ਹੂੰ ਹੂੰ
ਜੇ ਤੁਸੀਂ ਵਨ ਨੇਸ਼ਨ ਵਨ ਇਲੈਕਸ਼ਨ ਦਾ ਵਿਰੋਧ ਕਰਦੇ ਹੋ, ਇੱਕ ਤੈਅ ਹੁੰਦਾ ਵੀ ਭਾਜਪਾ ਨਾਲ ਕੀ ਰਿਸ਼ਤਾ।
ਹੂੰ
ਦਰਬਾਰ ਸਾਹਿਬ ਤੇ ਫੌਜੀ ਹਮਲਾ, ਤੁਹਾਡੇ ਸਾਹਮਣੇ ਤੱਥ ਪਏ ਨੇ।
ਹੂੰ ਹੂੰ
ਪੰਜ ਦਿਨ ਪਹਿਲਾਂ ਵਾਜਪਾਈ ਤੇ ਅਡਵਾਨੀ ਨੇ ਪਾਰਲੀਮੈਂਟ 'ਚ ਮੁਜ਼ਾਹਰਾ ਕੀਤਾ ਵੀ ਫੌਜ ਨੂੰ ਸੌਂਪ ਪੰਜਾਬ।
ਹੂੰ
ਮਾਈ ਕੰਟਰੀ ਮਾਈ ਲਾਈਫ 'ਚ ਅਡਵਾਨੀ ਲਿਖਦਾ ਇੰਦਰਾ ਝਿਜਕਦੀ ਸੀ।
ਜੀ ਜੀ
ਇੰਦਰਾ ਝਿਜਕਦੀ ਕੋਈ ਨਹੀਂ ਸੀ, ਮੈਂ ਤੁਹਾਨੂੰ ਦੱਸਦਾ, ਅਸੀਂ ਦਬਾਅ ਪਾ ਕੇ ਕਰਾਇਆ।
ਹੂੰ ਹੂੰ
ਇੰਦਰਾ ਸਾਰਿਆਂ ਨੂੰ ਆਪਣੇ ਨਾਲ ਲਾਮਬੰਦ ਕਰਨੀ ਚਾਹੁੰਦੀ ਸੀ।
ਹੂੰ
ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਟੌਹੜਾ ਸਾਹਿਬ ਦੀ। ਉਹਨਾਂ
ਅੱਛਾ, ਇਹਦੇ ਵਿੱਚ ਵੀ ਪੋਲਿਟਿਕਸ ਦੀ ਪੋਲਿਟਿਕਸ ਸੀ ਉਹਦੀ।
ਮੈਂ ਕਹਿੰਦਾ ਯਾਰ, ਇੱਕ ਬੰਦਾ ਕਤਲ ਕਰਦਾ, ਇੱਕ ਲਲਕਾਰਾ ਮਾਰਦਾ, ਦੋਸ਼ੀ ਦੋਨੇ ਬਰਾਬਰ ਦੇ ਹੈ ਕਿ ਨਾ?
ਹੂੰ ਹੂੰ ਜੀ
ਤੇ ਭਾਜਪਾ ਬਰੀ ਕਿਵੇਂ ਹੋ ਗਈ ਸਾਰੇ ਕਾਸੇ ਤੋਂ?
ਹੂੰ
ਕੀ ਭਾਜਪਾ ਪੰਜਾਬ 'ਚ ਜੋ ਜ਼ੁਲਮ ਹੋਇਆ ਝੂਠੇ ਪੁਲਿਸ ਮੁਕਾਬਲਿਆਂ ਦੀ ਜਾਂਚ ਦੀ ਗੱਲ ਕਰਦੀ ਹੈ?
ਹੂੰ
ਤੁਸੀਂ ਸਿਰਫ ਇਹ ਕਹਿ ਕੇ ਵੀ ਦੇਖੋ ਜੀ ਫਿਰਕੂ ਇਕਸਾਰਤਾ, ਭਾਈਚਾਰਕ ਸਾਂਝ, ਫਲਾਨਾ ਜੀ ਆ ਜੀ ਆ, ਗੁੰਮਰਾਹ ਕਰਦੇ ਹੋ ਐਵੇਂ ਫੋਕੇ ਨਾਰੇ ਮਾਰ ਕੇ।
ਹੂੰ ਹੂੰ ਹੂੰ
ਸੋ ਮੇਰੇ ਕਹਿਣ ਦਾ ਮਤਲਬ ਆ, Congress ਪਾਰਟੀ ਜ਼ਿੰਮੇਵਾਰ ਆ।
ਹੂੰ
ਇਹ ਨੀਤੀ Congress ਪਾਰਟੀ ਨੇ ਉਹੀ ਲਾਗੂ ਕੀਤੀ ਜੋ ਭਾਰਤੀ ਸਟੇਟ ਦੇ ਉਦੋਂ ਹਿੱਤ 'ਚ ਜਾਂਦੀ ਸੀ।
ਜੀ
ਸਿੱਖਾਂ ਨੂੰ ਨਿਸ਼ਾਨੇ ਤੇ ਲਓ।
ਹੂੰ
ਜਿਹੜਾ ਭਾਰਤੀ ਰਾਸ਼ਟਰਵਾਦ ਆ ਨਾ, ਇਹ ਬੱਚੇ ਖਾਣੀ ਸੱਪਣੀ ਆ, ਇਹ ਅੰਦਰੋਂ ਇੱਕ ਦੁਸ਼ਮਣ ਖੜਾ ਕਰਦੀ ਆ ਅਖੌਤੀ, ਖਾਲਿਸਤਾਨ ਜੀ, ਹਿੰਦੂਆਂ ਨੂੰ ਮਾਰ ਰਹੇ ਨੇ ਜੀ, ਅੱਡ ਹੋਣਾ ਚਾਹੁੰਦੇ ਨੇ ਜੀ।
ਹੂੰ ਹੂੰ ਜੀ ਹੂੰ
ਫਿਰ ਉਹਦਾ ਲਿੰਕ ਬਾਹਰਲੇ ਦੁਸ਼ਮਣ ਨਾਲ ਜੋੜਦੀ ਆ ਵੀ ਇਹ ਤਾਂ ਪਾਕਿਸਤਾਨ ਤੋਂ ਹੋ ਰਿਹਾ ਜੀ ਸਾਰਾ ਕੁਝ, ਫੰਡਿੰਗ ਸਾਰੀ ਉੱਥੋਂ ਆ।
ਹੂੰ ਜੀ, ਫੰਡਿੰਗ ਸਾਰੀ ਉੱਥੋਂ ਹੋ ਰਹੀ ਹੈ।
ਫਿਰ ਉਹਦਾ ਭੜਾਂਗਾ ਕਰਦੀ ਆ।
ਹੂੰ
ਜਦੋਂ ਭੜਾਂਗਾ ਕਰਦੀ ਆ, ਫਿਰ ਹਿੰਦੂਵਾਦ ਉੱਭਰਦਾ।
ਹੂੰ ਜੀ BJP ਦੀ।
ਇਹਨਾਂ ਦੀ ਪਾਲਿਸੀ Congress ਦੀ ਵੀ ਇਹੀ ਸੀ, ਇਹਨਾਂ ਦੀ ਨੰਗੇ ਚਿੱਟੇ ਰੂਪ ਚ ਇਹ ਸਾਰੇ ਕੁਝ, ਇਹਨਾਂ ਨੇ ਮੁਸਲਮਾਨਾਂ ਨੂੰ ਨਿਸ਼ਾਨੇ ਤੇ ਲਿਆ ਹੋਇਆ।
ਹੂੰ ਹੂੰ ਪਾਲਿਸੀ ਇੱਕੋ ਹੈ।
ਸੋ ਇਸ ਕਰਕੇ ਪੌਲ Congress ਦਾ ਜੋ ਹਾਲ ਹੋਇਆ, ਉਹ ਆਪਣੀ ਬੀਜੀ ਹੋਈ ਫਸਲੇ ਵੱਢ ਰਹੀ ਹੈ।
ਹੂੰ
ਠੀਕ ਆ, Rahul gandhi ਥੋੜਾ ਜਿਹਾ ਫਰਕ ਪਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਹਨੂੰ ਕਹਿੰਦੇ ਆ back to back to basics ਜਾ ਰਿਹਾ, India is not a nation ਕਹਿ ਰਿਹਾ, ਹੋਰਾਂ ਗੱਲਾਂ ਕਹਿ ਰਿਹਾ।
ਹੂੰ ਜੀ ਹੂੰ
ਮੁੱਦੇ ਜੇ ਮੋਦੀ ਦੇ ਖਿਲਾਫ ਮੁੱਦਿਆਂ ਦੀ ਸਿਆਸਤ ਵਾਰੀ ਤਾਂ ਥੋੜੀ ਜਿਹੀ ਜਾਨ ਪਈ ਆ ਨਾ Congress 'ਚ।
ਜੀ ਨਹੀਂ ਤਾਂ ਹੂੰ
ਚਿਹਰੇ ਦੀ ਸਿਆਸਤ ਕੀ ਹੁੰਦੀ ਹੈ ਜੀ? ਮੈਂ ਇਹਨਾਂ ਨੂੰ ਕਿਹਾ ਸੁਖਬੀਰ ਨੂੰ ਬਦਲ ਦਿਓ, ਦੱਸੋ ਇਹਦੇ ਨਾਲ ਕੀ ਮਸਲਾ ਹੱਲ ਹੋ ਜੂ?
ਹੂੰ ਹੂੰ
ਜਦੋਂ ਲੀਡਰਸ਼ਿਪ ਬਦਲਦੀ ਆਪਦਾ ਖਾਸਾ ਨਾ, ਉਹ ਲਾਈਨ ਬਦਲਦੀ ਆ।
ਹੂੰ
ਜਦੋਂ ਮਾਸਟਰ ਤਾਰਾ ਸਿੰਘ ਪਿੱਛੇ ਕੀਤਾ, ਫਤਿਹ ਸਿੰਘ ਆਇਆ, ਸਿੱਖ ਹੋਮਲੈਂਡ ਤੋਂ ਪੰਜਾਬੀ ਸੂਬੇ ਚ ਆਏ, ਧਰਮ ਜਦੋਂ ਲਾਈਨ ਚੇਂਜ ਹੋਈ,
ਜੀ ਜੀ ਟਰੈਕ ਚੇਂਜ ਕੀਤਾ, ਹੂੰ
ਉਦੋਂ ਸਾਰੇ ਭੜਾਂਗੇ ਤੋਂ ਬਾਅਦ ਲੌਂਗੋਵਾਲ ਸਾਹਮਣੇ ਆਇਆ, ਉਹਨੇ ਸਮਝੌਤਾ ਕੀਤਾ, ਸਮਝੌਤਾ ਪ੍ਰਸਤ ਲਾਈਨ ਆਈ ਤਾਂ ਬਰਨਾਲਾ ਲੀਡਰਸ਼ਿਪ ਆਈ।
ਹੂੰ ਹੂੰ
ਬਰਨਾਲੇ ਦੇ ਖਿਲਾਫ ਬਾਦਲ ਨੇ ਬਗਾਵਤ ਕੀਤੀ, ਉਹ ਮਾਂ ਪਾਰਟੀ ਖਿਲਾਫ ਬਗਾਵਤ ਨਹੀਂ ਸੀ।
ਹੂੰ
ਉਦੋਂ ਆ ਜਿਹੜਾ ਕਹਿੰਦਾ ਦਫ਼ਤਰ ਸਾਡੇ ਕੋਲ, ਕਾਨੂੰਨੀ ਮਾਨਤਾ ਸਾਡੇ ਕੋਲ, ਫਲਾਨਾ, ਉਹ ਸਾਰੀ ਕੁਝ ਬਰਨਾਲੇ ਕੋਲ ਸੀ।
ਜੀ ਹੂੰ ਹੂੰ
ਕਿੱਥੇ ਗਈ ਜੀ ਉਹ? ਜਦੋਂ ਬਾਦਲ ਆਇਆ, ਇਹਨੇ ਸਮਝੌਤਾ ਪ੍ਰਸਤ ਸਿਆਸਤ ਤੋਂ ਅੱਗੇ ਜਾ ਕੇ ਆਤਮ ਸਮਰਪਣ ਵਾਲੀ ਸਿਆਸਤ ਅਪਣਾ ਲਈ। ਸਾਰੇ ਮੁੱਦੇ ਛੱਡ ਤੇ ਹੋਰ ਸਾਰਾ ਜੋ Akal Takhat ਸਾਹਿਬ ਤੋਂ ਕਿਹਾ ਗਿਆ। ਇਥੇ ਫਿਰ ਨਿੱਜ ਪ੍ਰਸਤ ਵੀ ਬਣ ਗਏ, ਮਾਇਆ ਧਾਰੀ ਵੀ ਬਣ ਗਏ, ਪਰਿਵਾਰ ਪ੍ਰਸਤ ਵੀ ਬਣ ਗਏ, ਵਪਾਰ ਪ੍ਰਸਤ ਵੀ ਬਣ ਗਏ। ਸੁਖ ਵਿਲਾਸ, ਗੁੜਗਾਉਂ, ਆ ਬੱਸਾਂ, ਇਹ ਕੀ ਕੁਛ ਹੋਇਆ ਜੀ ਫਿਰ ਤੁਹਾਨੂੰ ਪਤਾ ਹੀ ਹੈ। ਰਾਮ ਨਾਮ ਕੀ ਲੂਟ, ਲੂਟ ਸਕੇ ਤੇ ਲੂਟ, ਜੇ ਤੋਂ ਜਿੰਨਾ ਦਾ ਲੱਗਿਆ ਉਹਨੇ ਲਾ ਲਿਆ।
ਜਿਵੇਂ ਐਸ ਵਾਈ ਐਲ ਦਾ ਸਮਝੌਤਾ ਕੀਤਾ ਜਾਂ ਮੰਨ ਲਓ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਜਿਹੜਾ, ਉਹਦੇ ਕਰਕੇ ਹੀ ਲੌਂਗੋਵਾਲ ਦੀ ਅਸੈਸੀਨੇਸ਼ਨ ਹੋਈ। ਲੌਂਗੋਵਾਲ ਨੂੰ ਬਹੁਤੇ ਲੋਕ akali dal ਦੇ ਵਿੱਚ ਵੀ ਜਾਂ ਚੰਗਾ ਨਹੀਂ ਮੰਨਦੇ, ਮਤਲਬ ਵਿਰੋਧੀ ਨੇ ਉਹਨਾਂ ਦੇ। ਜਥੇਦਾਰ ਹਰਪ੍ਰੀਤ ਸਿੰਘ ਦਾ ਕੁਝ ਬੰਦਿਆਂ ਵੱਲੋਂ ਇਸ ਕਰਕੇ ਵੀ ਵਿਰੋਧ ਹੋ ਰਿਹਾ ਵੀ ਇੱਕ ਪਾਸੇ ਤਾਂ ਬਾਦਲ akali dal ਆ ਜਿਹੜਾ, ਉਹਨਾਂ ਨੇ ਲੌਂਗੋਵਾਲ ਦੀ ਬਰਸੀ ਮਨਾਈ, ਉਸੇ ਲੈਵਲ ਤੇ ਇਹਨਾਂ ਨੇ ਮੰਨ ਲਓ ਸੈਲੀਬ੍ਰੇਟ ਕੀਤਾ ਉਹਨੂੰ, ਵੀ ਫਰਕ ਕਿੱਥੇ ਆ?
ਪਹਿਲੀ ਗੱਲ ਨਹੀਂ, ਪਹਿਲੀ ਗੱਲ ਇਹ ਹੈ, ਲੌਂਗੋਵਾਲ ਸਮਝੌਤੇ ਦਾ ਬਾਦਲ ਨੇ ਵੀ ਵਿਰੋਧ ਕੀਤਾ।
ਹੂੰ
ਜਦੋਂ ਬਾਦਲ ਸਾਹਿਬ ਲੌਂਗੋਵਾਲ ਦੇ ਸੰਸਕਾਰ ਤੇ ਗਿਆ, ਇਹਨੂੰ ਨੇੜੇ ਨਹੀਂ ਲੱਗਣ ਦਿੱਤਾ।
ਹੂੰ
ਉਦੋਂ ਤਾਂ ਹਰਪ੍ਰੀਤ ਗਿਆਨੀ ਹੈ ਨਹੀਂ ਸੀ ਨਾ।
ਹੂੰ
ਫਿਰ ਹੌਲੀ ਹੌਲੀ ਉਹਦੀ ਬਰਸੀ ਵੀ ਮਨਾਉਣ ਲੱਗ ਗਏ, ਕੈਪਟਨ ਵੀ ਮਨਾਉਂਦਾ ਰਿਹਾ ਉਹਦੀ ਬਰਸੀ।
ਹੂੰ ਹੂੰ
ਦੇਖੋ, ਜੇ ਤੁਸੀਂ ਕਹਿੰਦੇ ਹੋ akali dal ਉਹਦਾ ਇਤਿਹਾਸ ਆ, ਉਹਦਾ ਚੰਗਾ ਵੀ ਨਾਲ ਰੱਖਣਾ ਪਊ, ਮਾੜੇ ਦੀ ਜਵਾਬਦੇਹੀ ਵੀ ਹੋਣੀ ਪਊ।
ਹੂੰ
ਐਂ ਤਾਂ ਹੈ ਨਹੀਂ ਆਪਦੀਆਂ ਕੱਛ 'ਚ ਦੂਜੇ ਦੀ ਹੱਥ 'ਚ, ਮਿੱਠਾ ਮਿੱਠਾ ਹੜੱਪ, ਕੌੜਾ ਕੌੜਾ ਥੂ।
ਹੂੰ ਹੂੰ ਹੂੰ
ਲੌਂਗੋਵਾਲ ਨੇ ਗਲਤ ਕੀਤਾ, ਠੀਕ ਕੀਤਾ, ਠੀਕ ਆ, ਉਹਨੇ ਆਪਣੇ ਤੌਰ ਤੇ ਕੀਤਾ, ਉਹ ਉਹਨੇ ਸਾਰਿਆਂ ਨੂੰ ਭਰੋਸੇ 'ਚ ਨਹੀਂ ਲਿਆ।
ਹੂੰ ਹੂੰ
ਦੇਖੋ, ਇਹ ਐ ਨਹੀਂ ਹੋ ਸਕਦਾ ਵੀ ਤੁਸੀਂ ਕਿਸੇ ਇੱਕ ਗੱਲ ਨੂੰ ਤੁਸੀਂ ਕਹਿੰਦੇ ਆ ਜਿੱਤਾਂ ਹੋਣ ਜਾਂ ਹਾਰਾਂ ਘੋਲ ਸਬਕ ਦਿੰਦੇ ਨੇ, ਸਬਕ ਸਿੱਖਣਾ ਹੁੰਦਾ।
ਜੀ ਹੂੰ
ਲੌਂਗੋਵਾਲ ਵੀ ਅੱਡ ਕਰ ਦੋ ਜੀ, ਇਹ ਤਾਂ ਟੌਹੜੇ ਨੂੰ ਵੀ ਕਾਂਗਰਸੀ ਕਹਿੰਦੇ ਸੀ।
ਹੂੰ
ਹੁਣ ਇਹ ਗੱਲਾਂ ਮਾਰਦੇ ਨੇ। ਮੈਂ ਟੌਹੜਾ ਸਾਹਿਬ ਦੀ ਕਿਤਾਬ ਛਪੀ ਆ, ਮੈਂ ਸੰਪਾਦਿਤ ਕੀਤੀ ਆ, ਸਵੈ ਜੀਵਨੀ ਉਹਨਾਂ ਦੀ ਮੂੰਹ ਬੋਲੀ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਸਮਝੌਤਾ ਹੋ ਚੱਲਿਆ ਸੀ, ਪੱਚੀ ਜਾਂ ਚੌਵੀ ਜਾਂ ਛੱਬੀ ਮਈ ਨੂੰ ਮੀਟਿੰਗ ਹੋਈ, ਪੰਜ ਮੰਤਰੀ ਆਏ, ਨੁਕਤੇ ਤੈਅ ਹੋ ਗਏ। ਕਹਿੰਦੇ ਮੈਨੂੰ ਸਵਾਲ ਪੁੱਛਿਆ, ਸੰਤ ਦੀ ਜ਼ਿੰਮੇਵਾਰੀ ਕੌਣ ਲਊ? ਹਿੰਦੀ ਚ ਕਿਹਾ ਉਹਨਾਂ ਨੇ। ਟੌਹੜਾ ਸਾਹਿਬ ਕਹਿੰਦੇ ਮੈਂ ਲਊ। ਕਹਿੰਦੇ ਅੱਛਾ, ਕਹਿੰਦੇ ਹਾਂ। ਕਹਿੰਦੇ ਚਲੇ ਗਏ, ਘੰਟਾ ਡੇਢ ਘੰਟਾ ਨਾ ਆਏ। ਉਹਨਾਂ ਦੀ ਰਿਕਾਰਡ ਕੀਤੀ ਹੋਈ ਗੱਲ ਆ।
ਜੀ।
ਉਦੋਂ ਬਾਅਦ ਆ ਕੇ ਕਹਿੰਦੇ ਮੈਡਮ ਨਹੀਂ ਮਾਨਤੀ।
ਹੂੰ, Indra gandhi ਨਹੀਂ ਮੰਨਦੀ।
ਹਾਂ, ਉਦੋਂ ਬਾਅਦ ਕਹਿੰਦੇ ਮੈਂ ਸੰਤਾਂ ਨੂੰ ਮਿਲਿਆ, ਗੱਲ ਤਾਂ ਪਤਾ ਲੱਗੇ ਜਾਂਦੀ ਆ।
ਹੂੰ ਹੂੰ
ਹੱਸਦੇ ਰਹੇ। ਕਹਿੰਦੇ ਮੈਂ ਕਿਹਾ ਸੰਤ ਜੀ ਮੈਂ ਤਾਂ ਤੁਹਾਡੀ ਜ਼ਿੰਮੇਵਾਰੀ ਲੈ ਲਈ ਸੀ, ਆਹ ਗੱਲਾਂ ਤੇ ਸਮਝੌਤਾ ਹੋ ਰਿਹਾ ਸੀ।
ਹੂੰ
ਕਹਿੰਦੇ ਪ੍ਰਧਾਨ ਜੀ ਫਿਰ ਆਪਾਂ ਕਿਹੜਾ ਤੁਹਾਡੀ ਪਿੱਠ ਲੱਗਣ ਦੇਣੀ ਸੀ।
ਸੰਤਾਂ ਨੇ ਕਹੀ ਗੱਲ ਪ੍ਰਧਾਨ ਜੀ।
ਐ ਨਹੀਂ ਵੀ ਸੰਤ ਸਮਝੌਤੇ ਨਹੀਂ, ਇੱਕ ਕਹਿਣ ਦੀ ਗੱਲ, ਆਨੰਦਪੁਰ ਤੋਂ ਘੱਟ ਸਮਝੌਤਾ ਨਹੀਂ ਕਰਾਂਗੇ, ਪਰ ਆਦਰ ਮਾਣ ਵਾਲਾ ਸਮਝੌਤਾ ਸੰਤ ਵੀ ਚਾਹੁੰਦੇ ਸੀ ਨਾ।
ਹੂੰ ਜੀ। ਹੂੰ
ਸਾਡੇ ਜਥੇਦਾਰ ਭਲਮਾਨ ਸੀ, ਸ਼ਹੀਦ ਹੋਇਆ ਸੀ ਉਹ ਬਲੂ ਸਟਾਰ 'ਚ, ਉਹਦੀ ਬਰਸੀ ਸੀ।
ਹਾਂਜੀ। ਹੂੰ
ਟੌਹੜਾ ਸਾਹਿਬ ਉੱਥੇ ਬੱਲੇ, ਉੱਥੇ ਰਵੀ ਤੇ ਅਮਰਿੰਦਰ ਵੀ ਬੈਠੇ ਸੀ।
ਅੱਛਾ।
ਉਹਨਾਂ ਨੇ ਕੱਲੀ ਕੱਲੀ ਮੀਟਿੰਗ ਦਾ ਵੇਰਵਾ ਦਿੱਤਾ, ਕਹਿੰਦੇ ਨਾਲ ਸੀ
ਰਵਿੰਦਰ ਹੋਣੀ।
ਰਵਿੰਦਰ ਉਦੋਂ ਪਹਿਲਾਂ ਜਦੋਂ ਸਾਂਝੇ ਸੀ।
ਅੱਛਾ। ਹਾਂਜੀ।
ਕਹਿੰਦੇ ਸਾਡੀ ਮੀਟਿੰਗ ਰਾਜੀਵ ਗਾਂਧੀ ਨਾਲ,
ਹੂੰ
ਕਹਿੰਦਾ ਮੈਂ ਕਿਹਾ, ਟੌਹੜਾ ਸਾਹਿਬ ਕਹਿੰਦੇ ਵੀ ਤੁਸੀਂ ਹਿੰਦੂਆਂ ਨੂੰ ਖੁਸ਼ ਕਰਨ ਲਈ ਨਾ ਸਾਡੇ ਨਾਲ ਬੇਇਨਸਾਫੀ ਕਰ ਰਹੇ ਹੋ, ਸਾਨੂੰ ਨਿਸ਼ਾਨੇ ਤੇ ਲੈ ਰਹੇ ਹੋ।
ਹੂੰ ਹੂੰ
ਕਹਿੰਦੇ ਰਾਜੀਵ ਦੇ ਮੂੰਹੋਂ ਨਿਕਲ ਗਿਆ, ਕਹਿੰਦਾ ਹਿੰਦੂ ਤਾਂ ਤਾਂ ਖੁਸ਼ ਹੋਣਗੇ ਜੇ ਅਸੀਂ ਫੌਜ ਭੇਜੀਏ। ਪ੍ਰਧਾਨ ਸਾਹਿਬ ਕਹਿੰਦੇ ਮੈਂ ਕਿਹਾ ਤੂੰ ਇਹੀ ਕਰੇਗਾ, ਤੇਰੇ ਅੰਦਰਲੀ ਗੱਲ ਬਾਹਰ ਨਿਕਲ ਆਈ, ਫਸ ਗਿਆ।
ਹੂੰ ਟੌਹੜਾ ਸਾਹਿਬ ਕਹਿੰਦੇ।
ਟੌਹੜਾ ਸਾਹਿਬ ਨੇ ਘੇਰ ਲਿਆ ਰਾਜੀਵ ਗਾਂਧੀ ਨੂੰ, ਮੀਟਿੰਗ ਦੇ ਵਿੱਚ ਸੀ।
ਜੀ। ਹੂੰ
ਕਹਿੰਦਾ ਘਬਰਾ ਗਿਆ, ਕਹਿੰਦਾ ਐ ਹੋ ਸਕਦਾ ਅਸਮਾਨ, ਐ ਹੋ ਸਕਦਾ, ਐ ਹੋ ਸਕਦਾ, ਐ ਹੋ ਸਕਦਾ, ਅਸੀਂ ਦਰਬਾਰ ਸਾਹਿਬ 'ਚ ਫੌਜ ਨਹੀਂ ਭੇਜਾਂਗੇ।
ਹੂੰ ਹੂੰ ਯਾਨੀ ਕਿ ਹੂੰ
ਸੋ ਇਹ ਇਤਿਹਾਸ ਆ। ਇਤਿਹਾਸ ਦੇ ਵਿੱਚ ਜਿਹੜੇ ਰਾਹ 'ਚ Indra gandhi ਪੈ ਗਈ ਸੀ ਤੇ ਜਿੰਨੀ ਸਾਰੀਆਂ ਸਿਆਸੀ ਪਾਰਟੀਆਂ ਉਹਨਾਂ ਨੂੰ ਬੈਕਿੰਗ ਦੇਤੀ ਸੀ, ਇਹ ਸਾਰੀ ਕੋਈ ਨਾ ਕੋਈ ਦੋਸ਼ੀ ਨੇ ਜੀ, ਉਹ ਸਾਰੇ ਕਹੇ।
ਹੂੰ ਹੂੰ ਹੂੰ
ਸੋ ਮੇਰਾ ਜੋ ਸਵਾਲ ਸੀ ਜਿਹੜਾ ਵੀ ਮਾਫੀ ਭਾਰਤੀ ਸਟੇਟ ਮੰਗੇ, ਇਹਨਾਂ ਨੇ ਇੰਨੇ ਸਾਲਾਂ 'ਚ ਕਿਹਾ ਮੋਦੀ ਨੂੰ ਮਾਫੀ ਮੰਗ?
ਜੀ। ਹੂੰ ਹੂੰ
ਰਾਜਨਾਥ ਸਿੰਘ ਨੇ ਇੱਕ ਵਾਰ ਲੋਕ ਸਭਾ 'ਚ ਕਹਿਤਾ ਸੀ ਚੁਰਾਸੀ ਦੇ ਦੰਗੇ ਨਹੀਂ ਨਸਲਕੁਸ਼ੀ ਆ, ਕਹਿਤਾ।
ਹਾਂਜੀ। ਹੂੰ ਜੀ।
ਮੁੜ ਕੇ ਨਾ ਜੇ ਨਸਲਕੁਸ਼ੀ ਆ ਉਹਦੇ ਅਨੁਸਾਰ ਮੂਵ ਤਾਂ ਕੋਈ ਕੀਤਾ ਨਹੀਂ।